ਗਿਆ ਉੱਥੇ ਹੀ ਗਿਆ।
ਉਹ ਪਤਾ ਕਿੱਥੇ ਗਿਆ ਤੈਨੂੰ? ਐਡੀ ਤੇਜ਼ ਬੁਲਟ ਲੈ
ਉੱਪਰ ਤੇ
ਆ ਮੜੀਏ ਗੱਡੀਆਂ ਸਾਈਡ ਤੇ ਕਰਾਓ ਯਾਰ ਐਂਬੂਲੈਂਸ ਉਹ ਸਾਈਡ ਤੇ ਕਰਾ ਬੇਟਾ ਗੱਡੀਆਂ। ਆ ਗੱਡੀਆਂ ਐਂਬੂਲੈਂਸ ਨੇ ਆਉਣਾ ਗੱਡੀ ਸਾਈਡ ਕਰ ਦਿਓ। ਐਂਬੂਲੈਂਸ ਆ ਰਹੀ ਹੈ।
ਮੈਂ ਮਾਮਾ ਦੇ ਸਾਹ ਵਾਪਸ ਲੈ ਕੇ ਪਰੇ ਹਟ ਜਾ ਮੈਂ ਮੈਂ ਮਾਮਾ ਮੈਂ ਮਾਮਾ ਦੇ ਸਾਹ ਵਾਪਸ ਲੈ ਕੇ ਪਰੇ ਹਟ ਜਾ।
ਓ ਯਾਰ ਮੈਂ ਪਿੱਛੇ ਕਿੱਥੇ ਭੱਜਿਆ ਯਾਰ?
ਮਾਮਾ ਉਹਦੇ ਸਾ- ਜਿਹੜੀ ਮੇਰੀ ਪਾਰਟ ਹੋ ਜਾਵੇ ਉਹਦੇ ਸਾਹ ਵਾਪਸ ਆਣੀ ਹੈ ਪਤਾ ਨਹੀਂ ਉਹਦੇ ਸਾਰੇ ਬੁਲਾ ਜਾ ਦੋ ਮੈਨੂੰ।
ਸਾਹਮਣੇ
ਆ ਗਈ ਐਂਬੂਲੈਂਸ।
ਇੱਕ ਸੈਕਿੰਡ ਛੱਡ ਦੋ ਮੈਂ ਉਹਦਾ ਸਾਹ ਵਾਪਸ ਲੈ ਕੇ ਆਣੇ ਆ। ਛੱਡ ਜਾ ਮੈਂ ਕਹਿੰਦਾ ਛੱਡ ਜਾ। ਪਤਾ ਜਾ ਮੈਂ ਮੈਂ ਉਹਦੇ ਸਾਹ ਵਾਪਸ ਲੈ ਕੇ
ਤੇ ਮਾਤਾ
ਮੈਂ ਨਹੀਂ
ਮਾਮੀ ਜੀ ਇੱਕ ਮਿੰਟ
ਮਾਂ ਰੁਕ ਜਾ ਮਾਂ ਰੁਕ ਜਾ।
ਮੈਂ ਕਹਿੰਦੀ ਹਾਂ ਸਾਹ ਵਾਪਸ ਲੈ
ਲੈ ਜਾਓ ਸਭ ਕੁਝ ਲੈ ਜਾਓ।
ਰਮਨ ਦੋ ਮਿੰਟ ਕਰ ਰਹੇ ਯਾਰ
ਮੈਂ
ਤੁਸੀਂ ਬੰਦ ਕਰ
ਮੈਂ ਕਹਿੰਦੀ ਹਾਂ ਵਾਪਸ ਆਏ ਤੂੰ ਮੇਰੇ ਪਾਸ ਚਲੋ ਮੈਂ ਮੈਂ ਮਾਤਾ ਰਾਣੀ ਨਾਲ ਗੱਲ ਕਰਕੇ ਤੁਹਾਨੂੰ ਕਰ ਰਿਹਾ ਪਰੇ ਜਾ।
ਉਹ ਪਲੇਨ ਕਰ ਲੋ ਗੁਰੂ ਉਹ ਪਲੇਨ ਕਰ ਲੈ ਗੁਰੂ ਸਾਰਿਆਂ ਨੂੰ ਚੱਲ ਜੇਗੀ। ਪਲੇਨ ਕਰ ਲੈ ਸਾਰਿਆਂ ਨੂੰ ਚੱਲ ਜੇਗੀ।
ਮਾਮਾ ਮਰਿਆ ਤੈਨੂੰ ਗੋਲੀਆਂ ਲੱਗੀਆਂ
ਤੁਸੀਂ ਦੱਸ ਦਿਓ। ਡੀਐਸਪੀ ਦੀ ਲੈ ਲੈਣੇ ਆਪਾਂ ਸਤਨਾਮ ਦੀ ਡਿਪਟੀ ਸਾਹਿਬ ਦੀ ਲੈ ਲੈਣੇ।
ਹੈਗਾ ਡਿਊਟੀ ਸਾਹਿਬ।
ਮੈਂ ਮਾਤਾ ਰਾਣੀ ਨਾਲ ਗੱਲ ਕਰਕੇ ਤੁਹਾਨੂੰ ਕਰ ਰਿਹਾ ਪਰੇ ਜਾ ਇਹਨੂੰ ਉਠਾ ਲੈ।
ਪਿੱਛੇ ਕਰ ਦੋ ਨਾ ਪਿੱਛੇ ਕਰ ਦੋ।
ਓਏ ਉੱਠ ਜਾ।
ਯਾਰ ਨਾਲ ਲੱਗ ਜਾਓ ਯਾਰ ਪੰਜ ਦੋ ਤਿੰਨ ਬੰਦੇ ਨਾਲ ਲੱਗ ਜਾਓ।
ਚੱਕ ਲਓ।
ਚੱਕ ਲੋ ਯਾਰ ਚੱਕ ਲੋ ਯਾਰ ਮੇਰੇ ਵੀਰ
ਰੱਬ ਦਾ ਵਾਸਤਾ ਯਾਰ ਵੀਰੇ ਚੱਕ ਲਓ।
ਕਰ ਰਿਹਾ ਕਰ ਰਿਹਾ ਸਰਨਾ ਹੀ ਭੇਜਦਾ
ਠੀਕ ਹੈ ਸਰ ਕਿਹੜੀ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਸਰ?
ਚਲੋ ਰੋਲ ਹੈ ਜੀ।
ਇਹ ਇੱਥੇ ਇੱਕ ਪੁਰਾਣੇ ਬੱਸ ਪੁਰਾਣੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ। ਦਫ਼ਤਰ ਵਿਖੇ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ, ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ। ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ, ਜਿੱਥੇ ਆਪਸ 'ਚ ਪਤਾ ਨਹੀਂ ਕੀ ਇਹਨਾਂ ਦੀ ਤਕਰਾਰ ਹੋਈ ਹੈ, ਜਿਸ ਸਬੰਧ 'ਚ ਤਿੰਨ ਫਾਇਰ ਹੋਏ ਹੋਏ ਨੇ। ਤੇ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ।
ਸਰ, ਕੁਝ ਪਤਾ ਲੱਗਿਆ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕੀਤਾ ਇਹਨਾਂ
ਇੱਕ ਇੱਕ ਵਿਅਕਤੀ ਹੈ, ਦੋ ਜਣੇ ਬੈਠੇ ਸੀਗੇ, ਇੱਕ ਵਿਅਕਤੀ ਹੈ ਜਿਹੜਾ ਹਮਲਾਵਰ ਹੈ ਹਾਂ, ਆਪਸ ਚ ਇੱਕ ਦੂਜੇ ਦੇ ਨੂੰ।
ਕੀ ਉਹ ਇੱਕ ਦੂਜੇ ਨੂੰ ਜਾਣਦੇ ਸੀ ਸਰ?
ਸਰ, ਲਾਇਸੈਂਸੀ ਰਿਵਾਲਵਰ ਸੀ ਇਹਨਾਂ ਦੇ
ਕੀ ਕਾਰਨ ਕੀ ਸੀ ਸਰ?
ਇਹ ਕਲੀਅਰ ਕੀਤਾ ਜਾ ਰਿਹਾ। ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਅਹ, ਜਿਸ ਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ। ਕਾਰਨ ਹਜੇ ਕੋਈ ਕਲੀਅਰ ਨਹੀਂ ਹਜੇ ਪਤਾ ਨਹੀਂ ਹੈ
ਸਰ ਜੇ
ਕੁਝ ਗ੍ਰਿਫਤਾਰੀ ਪਈ ਹੈ ਬਸ ਇਸ ਮਾਮਲੇ ਦੇ
ਹਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਹਾਂ ਜੀ 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਹਾਂ ਹਜੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ ਲੈ ਗਏ ਨੇ
ਹੋ ਗਏ ਕੋਈ ਨਾ ਕਲੀਅਰ ਹੋ ਸਰ ਜਿਸ ਤੋਂ ਬਰਾਮਦਗੀ ਸਰ ਜਿਸ ਤੋਂ ਲੈ- ਅਹ, ਅਹ, ਹਥਿਆਰ ਤੋਂ ਫਾਇਰ ਹੋਇਆ ਉਹ ਲੈ- ਅਹ, ਬਰਾਮਦ ਹੋਇਆ ਕੁਛ?
ਨਹੀਂ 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 ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸ ਦੇ ਪਾਸ ਆਪਣਾ ਹਥਿਆਰ ਸੀ 32 ਬੋਰ ਦਾ ਲਾਇਸੈਂਸੀ ਉਹ ਹਥਿਆਰ ਹਜੇ ਰਿਕਵਰ ਹੋਇਆ ਹੈ। ਜਿਹੜਾ ਹਮਲਾਵਰ ਹੈ, ਜਿਸ ਦੇ ਨਾਲ ਇਹ ਜਿਸ ਨੇ ਇਹ ਗਨ ਸ਼ਾਟ ਇੰਜਰੀ ਜ਼ਿਕਰ ਕੀਤੀਆਂ ਨੇ, ਹਜੇ ਉਹ ਹਮਲਾਵਰ ਅਸਲੇ ਸਮੇਤ ਹੀ ਫਰਾਰ
ਗੋਲੀ ਕਿੱਥੇ ਲੱਗੀ ਹੈ
ਸਰ ਜਿਹੜਾ ਵਿਅਕਤੀ ਹੈ ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ
ਇਹ ਇਹ ਹਜੇ ਕਲੀਅਰ ਕੀਤਾ ਜਾਣਾ ਹੈ। ਮਹਿੰਦਰ ਨਾਂ ਦਾ ਮਾਮਾ, ਮਾਮੂ ਕਹਿੰਦੇ ਸੀ ਇਹਨੂੰ ਨਾਮ ਇਹਦੇ ਵਿਅਕਤੀ ਸੀ ਤਿੰਨ ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ, ਤਿੰਨ ਗੋਲੀਆਂ ਲੱਗੀਆਂ।
ਸਰ ਕਿੰਨੀਆਂ ਗੋਲੀਆਂ ਲੱਗੀਆਂ ਜੀ ਸਰ ਗੋਲੀ ਕਿੱਥੇ ਲੱਗੀ ਹੈ ਤੇ ਕਿੰਨੀਆਂ ਲੱਗੀਆਂ?
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਸਰ?
ਹੁਣ ਤੋਂ 10 ਕੁ ਮਿੰਟ ਪਹਿਲਾਂ 10-15 ਮਿੰਟ।
ਠੀਕ।